सर इसे लगा लीजिए, ये नेशनल लाइव चल रहा है।
ਸਾਇਲੈਂਟ ਕਰ।
पिक करके सर, पिक करके साइड से पिक होगा। Thank you so much sir. ये लाइव
ਸ਼ੁਰੂ
भाजी एक मिनट।
ਚਲੋ ਯਾਰ ਪਲੀਜ਼।
प्लीज
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਕਿਰਪਾ ਧਿਆਨ ਦਿਓ। ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਜਲੰਧਰ ਕਮਿਸ਼ਨਰੇਟ ਵਿਖੇ ਇੱਕ ਅਹਿਮ ਪ੍ਰੈਸ ਕਾਨਫਰੰਸ ਕਰਨ ਲੱਗੇ ਹੈ।
ਸ਼ਾਂਤ ਹੋ ਜਾਓ ਸਾਰੇ ਯਾਰ। ਯਾਰ ਇੱਕ ਮਿੰਟ ਪਲੀਜ਼, ਕਿਉਂ ਉਹੀ ਗੱਲ ਕਰਦੇ ਜੀ? ਸ਼ਾਂਤ ਹੋ ਜਾਓ, ਸੁਣੋ ਆਪਣਾ ਗੱਲ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜੋ 8 ਤਰੀਕ ਦੀ ਗ੍ਰੇਨੇਡ ਦੀ ਇੱਥੇ ਇਨਸੀਡੈਂਟ ਹੋਇਆ ਸੀ, ਉਹਦੇ ਸੰਬੰਧੀ ਇੱਕ ਪ੍ਰੈਸ ਕਾਨਫਰੰਸ ਕਰਨ ਲੱਗੇ ਹੈ। ਆਪਾਂ ਹੁਣ ਸ਼ੁਰੂ ਕਰਦੇ ਹਾਂ। Thank you.
ਜਿਹੜਾ ਜਲੰਧਰ ਦੇ ਵਿੱਚ ਗ੍ਰੇਨੇਡ ਅਟੈਕ ਹੋਇਆ ਸੀਗਾ, ਉਸ ਦੇ ਵਿੱਚ ਅੱਜ ਇੱਕ ਇੰਪੋਰਟੈਂਟ ਬ੍ਰੇਕ ਥਰੂ punjab ਪੁਲਿਸ ਨੂੰ ਅਚੀਵ ਹੋਇਆ, ਜਦੋਂ ਕਿ ਜਿਹੜਾ ਮੇਨ ਪਰਪੈਟਰੇਟਰ ਸੈਦੁਲ ਅਮੀਨ ਆਰਓ ਅਮਰੋਹਾ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਕੁਝ ਦਿਨ ਪਹਿਲੇ। ਸੋ ਇਹ ਇਨਸੀਡੈਂਟ ਤੋਂ ਬਾਅਦ ਮੈਟੀਕੂਲਸ ਤੇ ਸਿਸਟਮੈਟਿਕ ਇਨਵੈਸਟੀਗੇਸ਼ਨ ਸਾਇੰਟੀਫਿਕ ਐਵੀਡੈਂਸਸ ਦੇ ਬੇਸ ਤੇ ਅਸੀਂ ਲਾਂਚ ਕੀਤੀ। ਜਿਹੜੇ ਮੌਕੇ ਤੇ ਸਾਨੂੰ ਕਲੂਜ਼ ਮਿਲੇ ਸੀਗੇ, ਸੀਸੀਟੀਵੀ ਫੁਟੇਜ ਦੀ ਟ੍ਰੇਲ ਤੇ ਟੈਕਨੀਕਲ ਡੇਟਾ ਦੇ ਨਾਲ ਇਹ ਆਪਰੇਸ਼ਨ ਸਪੈਨਿੰਗ 4 ਸਟੇਟਸ ਰਾਜਸਥਾਨ, ਹਰਿਆਣਾ, ਯੂਪੀ ਅਤੇ ਦਿੱਲੀ, ਸੈਂਟਰਲ ਏਜੰਸੀਜ਼ ਦੇ ਨਾਲ ਕੋਆਪਰੇਸ਼ਨ ਦੇ ਨਾਲ ਤੇ ਕੰਸਰਨਡ ਸਟੇਟ ਫੋਰਸਸ ਦੀ ਕੋਆਪਰੇਸ਼ਨ ਦੇ ਨਾਲ ਅਸੀਂ ਇਸ ਜਿਹੜੇ ਮੋਡਿਊਲ ਦੇ ਕਈ ਜਿਹੜੇ ਹੈਗੇ ਜਿਹੜੇ ਐਸਪੈਕਟਸ ਅਨਵੀਲ ਕੀਤੇ ਹੈਗੇ। ਤੇ ਅੱਜ in a joint operation with Delhi Police in Delhi along with central agencies, Punjab Police has arrested Saidul Amin RO Amroha, who is the main perpetrator of the grenade attack in Jalandhar, which took place on the intervening night of 7th 8th April. ਇਸ ਦੇ ਨਾਲ ਹੀ ਸਾਨੂੰ ਜਿਹੜਾ ਹੈਗਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ ਜਿਹੜੀ ਫਾਈਨੈਂਸ਼ੀਅਲ ਟ੍ਰੇਲ ਸੀ, ਸੋ ਇੱਕ ਸੈਪਰੇਟ ਮੋਡਿਊਲ ਜਿਹੜਾ ਇਸ ਦੇ ਨਾਲ ਜੁੜਿਆ ਹੈਗਾ, ਸੋ ਉਹ ਹਰਿਆਣਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੈਗਾ ਅਭਿਜੋਤ ਸਿੰਘ, ਜਿਹੜਾ ਕੁਰੂਕਸ਼ੇਤਰ ਦਾ ਹੈਗਾ ਤੇ ਇਸ ਮੋਡਿਊਲ ਨੇ ਫੰਡਿੰਗ ਕੀਤੀ ਸੀਗੀ। ਸੋ ਇੱਕ ਮੈਟੀਕੂਲਸ ਸਿਸਟਮੈਟਿਕ ਤਰੀਕੇ ਨਾਲ ਜਿਹੜਾ ਸੀਸੀਟੀਵੀ ਟ੍ਰੇਲ ਫੋਲੋ ਕੀਤਾ ਗਿਆ, ਜਿਹੜਾ ਟ੍ਰੇਨ ਤੋਂ ਜਿਹੜਾ ਐਵੀਡੈਂਸ ਸੀਗਾ ਉਸ ਨੂੰ ਫੋਲੋ ਕਰਕੇ ਸਾਡੀ ਟੀਮਾਂ ਰਾਜਸਥਾਨ ਗਈ। ਉਸ ਤੋਂ ਬਾਅਦ ਹਰਿਆਣਾ ਦੇ ਵਿੱਚ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕੀਤੀ ਗਈ, ਹਰਿਆਣਾ ਪੁਲਿਸ ਨਾਲ ਤਾਲਮੇਲ ਸਥਾਪਿਤ ਕਰਕੇ ਤੇ ਉਸ ਤੋਂ ਬਾਅਦ ਅਕਿਊਜ਼ਡ ਨੂੰ ਟਰੇਸ ਕੀਤਾ ਗਿਆ with the help of scientific evidence to UP. UP ਦੇ ਵਿੱਚ ਇਨਵੈਸਟੀਗੇਸ਼ਨਸ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਦਾ trail led to Delhi. So Delhi police ਦੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦੇ ਹੋਏ ਇੱਕ ਇੰਟਰ ਸਟੇਟ ਜੁਆਇੰਟ ਆਪਰੇਸ਼ਨ ਦੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਹੁਣ ਸਾਡੀ police party, DCP investigation Manpreet Dhillon Delhi ਦੇ ਵਿੱਚ ਹੈਗੇ, ਸੋ ਉਹ ਲੈ ਕੇ ਇਸ ਨੂੰ ਆ ਰਹੇ ਹੈਗੇ। ਸੋ ਅਸੀਂ ਇਸ ਦੀ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਜਿਹੜੀ ਲਾਰਜਰ ਕਨਸਪੀਰੇਸੀ ਹੈਗੀ ਕਿ ਇਸ ਦੇ ਹੈਂਡਲਰਸ ਕਿਹੜੇ ਸੀਗੇ, ਫਾਈਨੈਂਸ਼ੀਅਲ ਸਪੋਰਟ ਕਿਹਨਾਂ ਨੇ ਕੀਤੀ ਸੀਗੀ, ਸੋ ਅਲਟੀਮੇਟ ਜਿਹੜਾ ਆਈਐਸਆਈ ਮਾਸਟਰਮਾਈਂਡਡ ਇਸ ਕਨਸਪੀਰੇਸੀ ਦੇ ਹਰ ਆਯਾਮ ਨੂੰ ਅਸੀਂ ਐਕਸਪੋਜ਼ ਕਰਾਂਗੇ in a meticulous and scientific investigation.
Sir, ਇਹਨੇ ਕਿਹਦੇ ਕਹਿਣ ਤੇ ਕੀਤਾ ਸੀ ਇਹ ਬੰਬ ਅਟੈਕ? ਕਿਹਦੇ ਕਹਿਣ ਤੇ ਕੀਤਾ?
ਹੁਣ ਸਾਨੂੰ ਅੱਗੇ ਵੀ ਪੀਸੀਸ ਕਰਨੀ ਹੈ।
Sir, financial module the ਤੁਸੀਂ
Investigation has just started.
ਥੋੜੇ ਇੱਥੇ ਵੀ ਸਰ ਥੋੜੇ ਹੋ ਜੇ ਪਾਕਿਸਤਾਨੀ ਡਰੋਨ ਸ਼ਹਿਜ਼ਾਦ ਭੱਟੀ ਨੇ ਜ਼ਿੰਮੇਵਾਰੀ ਲਈ ਹੈ, ਜਿਸ਼ਾਨ ਇੱਕ ਵੀਡੀਓ ਵਾਇਰਲ ਕਰ ਰਿਹਾ ਕਿ ਇੱਕ ਧਮਾਕਾ ਹੋਰ, ਇਹ ਇਹਨਾਂ ਵੱਲੋਂ ਕੋਈ
ਅਸੀਂ ਸਾਰਾ ਕੁਝ ਹੀ ਨਾ ਜੀ ਤੁਹਾਨੂੰ ਸਾਰਾ ਕੁਝ ਦੱਸਾਂਗੇ। ਹਜੇ ਇਸ ਦੀ ਗ੍ਰਿਫਤਾਰੀ ਇੱਕ ਵੱਡਾ ਬ੍ਰੇਕ ਥਰੂ ਹੈਗਾ ਤੇ ਨਾਲੇ ਅਭਿਜੋਤ ਦੀ ਗ੍ਰਿਫਤਾਰੀ ਹਰਿਆਣਾ ਪੁਲਿਸ ਨੇ ਕੀਤੀ ਹੈ। ਉਹ
ਸਰ, ਇਹ ਜਿਹੜਾ ਭਾਨੂ ਰਾਣਾ ਹੈ, ਇਹਦੇ ਨਾਲ ਇੰਟਰਕਨੈਕਟਡ ਹੈ?
ਹਾਂਜੀ, ਉਹ ਜਿਹੜਾ ਹਰਿਆਣਾ ਦਾ ਮੋਡਿਊਲ ਹੈਗਾ, ਉਹ ਭਾਨੂ ਰਾਣੇ ਦੇ ਨਾਲ ਉਹਦੀ ਤਾਰਾਂ ਜੁੜੀਆਂ ਹੈ ਤੇ ਉਹਨਾਂ ਨੇ ਕੱਲ ਐਕਸਟੋਰਸ਼ਨ ਕੇਸ ਦੇ ਵਿੱਚ ਐਨਕਾਊਂਟਰ ਹੋਇਆ ਸੀਗਾ ਹਰਿਆਣਾ।
ਜੀ ਜੀ ਭਾਨੂ ਨਾਲ। ਇਹ ਭਾਨੂ ਰਾਣਾ ਅਮਰੀਕਾ?
ਹਾਂਜੀ, ਜਿਹੜਾ ਉਹ ਗੈਂਗਸਟਰ ਹੈਗਾ ਬਿਸ਼ਨੋਈ ਗਰੁੱਪ ਦਾ। ਪਰ ਹਜੇ ਅਸੀਂ ਪ੍ਰੀ ਮੈਚੁਰ ਮੈਂ ਕੁਝ ਨਹੀਂ ਕਹਿਣਾ ਚਾਹਾਂਗਾ ਤੇ ਇੱਕ ਮਲਟੀ ਡਾਈਮੈਂਸ਼ਨਲ ਕਨਸਪੀਰੇਸੀ ਹੈਗੀ, ਇਹਦੇ ਚ ਕਈ
sir, ਫਾਈਨੈਂਸ਼ੀਅਲ ਮੋਡਿਊਲ ਤੁਸੀਂ
funding ਕਿਹਦੇ ਕਹਿਣ ਤੇ ਹੋਈ? ਫੰਡਿੰਗ ਕਿਹਦੇ ਕਹਿਣ ਤੇ ਹੋਈ ਹੈ?
ਅਸੀਂ ਸਾਰੀ ਡੀਪ ਇਨਵੈਸਟੀਗੇਸ਼ਨ ਕਰਾਂਗੇ ਤੇ ਤੁਹਾਨੂੰ
ਸਰ, ਜੋ ਸੀਸੀਟੀਵੀ 'ਚ ਫੋਟੋ ਦਿੱਤੀ, ਉਹ ਸੈਦੁਲ ਉਹੀ ਜਿਹਦੀ ਗ੍ਰਿਫਤਾਰੀ ਸੀਸੀਟੀਵੀ ਦੇ ਵਿੱਚ ਜੋ ਰੇਲਵੇ ਸਟੇਸ਼ਨ
ਸਰ, ਇਸ ਲੜਕੇ ਦੀ ਏਜ ਕਿੰਨੀ ਹੈ ਜਿਹੜਾ ਫੜਿਆ ਗਿਆ?
ਦੇਖੋ ਜੀ, ਮੈਂ ਤੁਹਾਨੂੰ ਨਾ ਇੱਕ ਇਨਪੁਟ ਆਥੈਂਟਿਕ ਇਨਫੋਰਮੇਸ਼ਨ ਦੇ ਰਿਹਾ ਹੈ ਜੀ। ਸੋ ਇਹ ਮੇਨ ਅਕਿਊਜ਼ਡ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ।
ਨਹੀਂ, ਸੀਸੀਟੀਵੀ 'ਚ
ਸਰ, ਫਾਈਨੈਂਸ਼ੀਅਲ ਮੋਡਿਊਲ
ਸਰ, ਏਜ ਕਿੰਨੀ ਇਸ ਲੜਕੇ ਦੀ
ਜਿਹਦੀ ਤਸਵੀਰ ਹੈ ਉਹੀ ਹੈ।
ਦੀ ਤੁਸੀਂ ਗੱਲ ਕਰ ਰਹੇ ਹੋ
ਜਿਹੜਾ ਅਰੈਸਟ ਹੋਇਆ?
ਮੇਨ ਅਕਿਊਜ਼ ਹੋ ਗਈ ਨਾ ਜੇ
ਏਜ, ਉਮਰ।
ਸੀਸੀਟੀਵੀ 'ਚ ਜਿਹਦੀ ਉਹੀ ਹੈ, ਜਿਹਦੀ ਸੀਸੀਟੀਵੀ 'ਚ ਰੇਲਵੇ ਸਟੇਸ਼ਨ ਦੀ ਫੋਟੋ ਦਿਖਾਈ ਦਿੰਦੀ ਰਹੀ, ਉਹੀ ਹੈ।
ਹਾਂਜੀ, ਉਹੀ ਹੈ ਜੀ।
ਸਰ, ਇਹ ਭਾਵਨਗਰ ਐਕਸਪ੍ਰੈਸ 'ਤੇ ਬੈਠ ਕੇ ਗਿਆ ਸੀਗਾ?
ਦੇਖੋ ਜੀ, ਮੈਂ ਇਨਵੈਸਟੀਗੇਸ਼ਨ ਦੀ ਡਿਟੇਲਸ ਨਹੀਂ ਰਿਵੀਲ ਕਰ ਸਕਦਾ।
ਸਰ, ਜਿਹੜਾ ਫਾਈਨੈਂਸ਼ੀਅਲ ਮੋਡਿਊਲ ਦੀ ਤੁਸੀਂ ਗੱਲ ਕੀਤੀ ਸਰ, ਕਿੰਨੇ ਪੈਸੇ ਕਿਹਦੇ ਤੱਕ transfer
ਸਰ, ਟੋਟਲ ਅਰੈਸਟ ਕਿੰਨੀਆਂ ਹੋਈਆਂ ਜੀ ਹੁਣ ਤੱਕ? ਸਰ, ਟੋਟਲ ਅਰੈਸਟ ਕਿੰਨੀਆਂ ਹੋਈਆਂ ਜੀ?
This is the third arrest.
ਹੋਏ?
ਹਾਂਜੀ, third.
This is the third arrest by Punjab Police ਤੇ ਨਾਲੇ ਗੁਰੂ ਉਹਨਾਂ ਨੇ ਹਰਿਆਣਾ ਵਾਲੇ ਨੇ
Kurukshetra.
ਸਰ, ਇਹ ਆਪਾਂ ਕਹਿ
ਅਰੈਸਟ ਕੀਤਾ।
ਸਰ, ਇਹ ਵੀ ਐਂਗਲ ਨਿਕਲ ਕੇ ਸਾਹਮਣੇ ਆਇਆ ਸੀ ਕਿ ਪਹਿਲਾਂ ਜਿਹੜੀ ਹੈ ਇੱਥੇ ਰੇਕੀ ਵੀ ਕੀਤੀ ਗਈ ਸੀ ਤੇ ਰੇਕੀ ਵੀ ਇਸੇ ਆਰੋਪੀ ਦੇ ਵੱਲੋਂ ਹੀ ਕੀਤੀ ਗਈ ਸੀ ਜਾਂ ਕੋਈ ਹੋਰ ਇਨਵੋਲਵ ਸੀ ਇਹਦੇ ਵਿੱਚ?
ਦੇਖੋ ਜੀ, possibility of involvement of more people cannot be ruled out, so we are investigating meticulously on basis of evidence available.
Sir, ਇਹ ਟੈਰਰਿਸਟ ਕਹਿ ਸਕਦੇ ਕਿ ਆਮ ਬੰਦਾ ਸੀਗਾ ਕਿ ਬਣ ਗਿਆ ਕਿ ਜਾਂ ਕ੍ਰਿਮੀਨਲ ਬੈਕਗ੍ਰਾਉਂਡ ਸੀ?
ਦੇਖੋ ਜੀ, this is a terrorist crime, so any person who is committing this is a terrorist.
Sir, ਤੁਸੀਂ ਜ਼ਿਕਰ ਕੀਤਾ ਫਾਈਨੈਂਸ਼ੀਅਲ ਮੋਡਿਊਲ ਬਸਟ ਕੀਤਾ।
ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ ਸਰ ਇਹਦੀ?
ਫਾਈਨੈਂਸ਼ੀਅਲ ਮੋਡਿਊਲ ਕਿੰਨੇ ਪੈਸੇ ਕੋ ਜਿਨ੍ਹਾਂ ਨੇ ਇਹ ਅਟੈਕ ਨੂੰ ਅੰਜਾਮ ਦਿੱਤਾ, ਕਿੰਨੇ ਕੁ ਪੈਸੇ ਟ੍ਰਾਂਸਫਰ ਹੋਏ ਸੀਗੇ, ਕਿੰਨੇ ਪੈਸਿਆਂ ਤੇ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੋਏਗਾ?
ਅਸੀਂ ਸਾਰਾ ਕੁਝ ਦੱਸਾਂਗੇ ਜੀ, ਹਜੇ it's a very preliminary stage, ਕਿਉਂਕਿ ਅੱਜ ਆਫਟਰਨੂਨ ਹੀ, ਥੋੜੀ ਦੇਰ ਪਹਿਲੇ ਹੀ ਇਹ ਜਿਹੜਾ ਅਰੈਸਟ ਅਕਿਊਜ਼ਡ ਅਰੈਸਟ ਹੋਇਆ।
ਕਿੰਨੇ ਬੰਦੇ ਹੋਰ ਸਾਹਮਣੇ ਆਏ? ਕਿੰਨੇ ਬੰਦੇ ਹੋਰ ਸਾਹਮਣੇ ਆ ਰਹੇ ਸਰ ਇਹਦੇ ਵਿੱਚ ਹੁਣ ਤੱਕ ਦੀ ਇਨਵੈਸਟ, ਹੁਣ ਤੱਕ ਦੀ ਇਨਵੈਸਟ
ਇਹਦੇ ਸਰ ਦੇਖੋ ਜੀ, ਦੋ ਤੇ ਜਿਹੜੇ ਲੋਕਲ ਮੋਡਿਊਲ ਸੀਗੇ, ਜਿਹੜੇ ਹੈਰੀ ਤੇ ਲੱਕੀ, ਉਹ ਫੜੇ ਗਏ ਜੀ।
ਫੜੇ ਗਏ?
ਇਹ ਹੁਣ ਜਿਹੜਾ ਪਰਪੈਟਰੇਟਰ, ਜਿਹੜੀ ਇਨਫੈਕਟ ਤੁਸੀਂ ਗੱਲ ਕਰਦੇ ਸੀ ਉਹ ਸੀਸੀਟੀਵੀ ਫੁਟੇਜ ਦੀ, ਅਸੀਂ ਸੀਸੀਟੀਵੀ ਫੁਟੇਜ ਨੂੰ ਹੀ ਫੋਲੋ ਕੀਤਾ, ਉਸ ਨੂੰ ਟੈਕਨੀਕਲ ਡੇਟਾ ਤੋਂ ਮੈਚ ਕੀਤਾ। ਫਿਰ ਕਿਸੇ ਕਿਸੇ ਲੋਕੇਸ਼ਨ ਤੇ ਸਾਨੂੰ ਕੁਝ ਹੋਰ ਐਵੀਡੈਂਸਸ ਮਿਲੇ which led to ਅਮਰੋਹਾ, ਉੱਥੋਂ ਫਿਰ ਕੁਝ ਹੋਰ ਉੱਥੇ ਰੇਡ ਹੋਈ। ਸੋ ਇਹ ਕਾਫੀ ਇੱਕ ਕੰਪਲਿਕੇਟਡ ਇਨਵੈਸਟੀਗੇਸ਼ਨ ਜਿਹੜੀ ਹੈਗੀ, ਮੈਟੀਕੂਲਸ ਇਨਵੈਸਟੀਗੇਸ਼ਨ ਕੀਤੀ ਗਈ ਹੈ।
ਇਹਨਾਂ ਫੰਡਿੰਗ ਕਰਨ ਚ ਹੋਰ ਵੀ ਕੋਈ ਲੋਕ ਸਾਹਮਣੇ ਆਏ ਨੇ?
ਹੋ ਸਕਦਾ ਹੈ ਜੀ, ਹਜੇ ਤੱਕ ਤੇ ਅਭੀ ਜੋ ਮਤਲਬ ਇਹ ਮੈਂ ਸਮਝਦਾ ਹੂੰ ਕਿ ਇਹ ਹਜੇ ਇਨਵੈਸਟੀਗੇਸ਼ਨ ਸਾਡੀ ਸ਼ੁਰੂ ਹੋਈ। Glorify these people by taking their names, they are criminals. So otherwise ਉਹਦੇ ਵਿੱਚ ਕਈ ਆਰਗੇਨਾਈਜੇਸ਼ਨਸ ਜਿਹੜੀਆਂ ਸਾਹਮਣੇ ਆਈਆਂ ਸੀ। ਸੋ ਕਲੇਮਸ ਜਿਹੜੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਂ ਤੇ ਕੀਤੇ ਗਏ ਸੀ।
ਸਰ, ਕੁਝ
ਸਰ, ਇਹ ਗੱਲ ਆ ਰਹੀ ਸੀ ਗੁਰਦਾਸਪੁਰੋਂ ਦੋ ਹੈਂਡ ਗ੍ਰੇਨੇਡ ਆਏ ਸੀਗੇ ਤੇ ਇਹ ਯੂਜ਼ ਹੋਏ ਨੇ ਆਪਾਂ ਜਲੰਧਰ ਤੋਂ, ਇੱਕ ਦਿਹਾਤੀ ਚੋਂ, ਇੱਕ ਸ਼ਹਿਰ ਚੋਂ ਹੋਇਆ।
ਅਸੀਂ ਸਾਰਾ ਹੀ ਨਾ ਜੀ ਇਹਦਾ ਜਿਹੜਾ ਕੋਈ ਵੀ ਪੋਸਿਬਿਲਿਟੀ ਰੂਲ ਆਊਟ ਨਹੀਂ ਕਰਾਂਗੇ।
ਸਰ, ਕਿਉਂਕਿ ਕੁਝ ਜਿਹੜੇ ਆਪੋਜੀਸ਼ਨ ਦੇ ਲੀਡਰਸ ਨੇ, ਉਹਨਾਂ ਨੇ ਕਿਹਾ ਕਿ ਕਮਿਊਨਲ ਹਾਰਮੋਨੀ ਨੂੰ ਖਰਾਬ ਕਰਨ ਦੇ ਲਈ ਇਸ ਤਰ੍ਹਾਂ ਦੇ ਟਾਰਗੇਟਸ ਹੋ ਰਹੇ ਨੇ। ਜਿਹੜਾ ਇਹ ਮੋਡਿਊਲ ਕੰਮ ਕਰ ਰਿਹਾ ਸੀਗਾ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਕਮਿਊਨਲ ਹਾਰਮੋਨੀ ਨੂੰ ਖਰਾਬ ਕਰਨਾ ਚਾਹੁੰਦੇ ਨੇ, ਹਿੰਦੂ ਵਰਸਸ ਸਿੱਖ, ਜਾਂ ਵਕਫ ਬਿੱਲ ਤੋਂ ਬਾਅਦ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਦੇਖੋ ਜੀ, ਜੇ ਤੁਸੀਂ ਐਨਾਲਾਈਜ਼ ਕਰੋਗੇ, ਜਿਵੇਂ ਅੰਮ੍ਰਿਤਸਰ ਜਿਹੜਾ ਇੱਕ ਅਟੈਕ ਮੰਦਰ ਤੇ ਹੋਇਆ ਸੀ ਤੇ ਉਸ ਤੋਂ ਬਾਅਦ ਇਹ ਇਨਸੀਡੈਂਟ ਹੋਇਆ, ਸੋ
ਸਰ, ਮਨੋਰੰਜਨ ਕਾਲੀਆ ਹੋਣਾ ਦੇ ਘਰ ਤੋਂ,
ਸਰ, ਬੇਸਿਕਲੀ ਉਹਨੇ ਜੋ UPI use ਕੀਤਾ, that was his biggest mistake.
you see, we'll disclose this as the investigation progresses and that's it.
ਤੇ ਜਿਹਦਾ ਮੋਬਾਈਲ ਚੋਰੀ ਕੀਤਾ ਸੀ ਇਹਨੇ, ਉਹ ਬੰਦਾ FIR ਦਰਜ ਹੋਈ ਹੋਈ ਹੈ।
ਅਤੇ ਵੈਸੇ ਆਮ ਸਰਪ੍ਰਾਈਜ਼ਡ ਕਿ ਤੁਹਾਨੂੰ ਇਨਵੈਸਟੀਗੇਸ਼ਨ ਬਾਰੇ ਇੰਨਾ ਪਤਾ ਹੈ ਜੀ।
ਸਰ, ਜਿਵੇਂ ਕਿ ਮਨੋਰੰਜਨ ਕਾਲੀਆ ਹੋਣਾ ਦੇ ਘਰ ਤੋਂ।
ਰੀਅਲੀ।
ਨੇ ਫੜਿਆ, ਪਿਛਲੇ ਸਾਰੇ ਗ੍ਰਨੇਡ ਅਟੈਕ ਹੋਏ ਨੇ ਹੁਣ ਤੱਕ ਦਾ
ਨਹੀਂ, ਮੋਹਾਲੀ ਤੇ ਕੋਈ ਗ੍ਰੇਨੇਡ ਅਟੈਕ ਹੋਇਆ ਹੀ ਨਹੀਂ ਜੀ।
ਆਰਪੀਜੀ ਅਟੈਕ ਸੀਗਾ, ਆਰਪੀਜੀ ਸੀਗਾ।
ਸੌਰੀ, ਨਹੀਂ ਸਰ, ਅੱਛਾ, ਤੁਸੀਂ ਜਿਹੜਾ ਕਰਿਆ ਸੀ ਲਾਸਟ ਵੀ ਆ, ਥੋੜੇ ਦਿਨ ਪਹਿਲਾਂ ਇੱਕ ਗ੍ਰਿਫਤਾਰੀ ਹੋਈ ਹੈ।
ਉਹ ਤਾਂ ਅਸੀਂ ਫੜਿਆ ਸੀ।
ਮੇਰਾ ਸਵਾਲ ਇਹ ਹੈ ਕਿ ਉਹ
ਨਹੀਂ, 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 ਇੱਕ ਮਿੰਟ, ਪਹਿਲੇ please get your facts right.
Okay,
ਜਿਹੜਾ ਮੋਹਾਲੀ ਜਿਹੜਾ ਇੰਟੈਲੀਜੈਂਸ ਹੈੱਡਕੁਆਟਰ ਤੇ ਅਟੈਕ ਹੋਇਆ ਸੀ, ਉਹ ਪੰਜਾਬ ਪੁਲਿਸ ਨੇ ਹੀ ਸਾਰੇ ਅਕਿਊਜ਼ ਫੜੇ। ਮਤਲਬ ਜਿੱਥੋਂ ਤੱਕ ਮੈਂ ਦੇਖੋ ਜੀ, ਇੱਕ ਚੀਜ਼ ਤੇ ਬਹੁਤ ਕਲੀਅਰ ਹੈ ਕਿ ਇਹ ਜਿਹੜੀ ਪਾਕਿਸਤਾਨ ਦੀ ISI ਜਿਹੜੀ ਏਜੰਸੀ ਹੈਗੀ, ਉਹ ਉਹਨਾਂ ਦੁਆਰਾ ਮਾਸਟਰਮਾਈਂਡਡ ਹੈ ਐਂਡ ਉਹਨਾਂ 'ਚ ਕਾਫੀ ਡੈਸਪਰੇਸ਼ਨ ਵੱਧ ਗਈ ਹੈ।
ਹੁਣ ਤੱਕ ਦੀ ਦੇ ਨਾਲ ਹੈ ਜਾਂ ਕੋਈ
ਸੋ ਕਿਉਂਕਿ ਡੈਸਪਰੇਸ਼ਨ ਇਸ ਕਰਕੇ ਵੀ ਹੋ ਸਕਦੀ ਹੈ ਕਿ ਅਸੀਂ we have been able to successfully solve all the cases and we have been able to keep the state secure and keep the harmony maintained. So ਅਸੀਂ ਅੱਗੇ ਵੀ ਜਿਹੜੇ ਹੈਗੇ, we are totally committed to keep Punjab safe and secure.
Hindu versus.